ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਸਿਟੀ ਗਰੁੱਪ ਦੇ ਵਿੱਚ। ਸਾਡੇ ਨਾਲ ਜੁੜ ਚੁੱਕੇ ਨੇ ਸਿਟੀ ਗਰੁੱਪ ਦੇ ਚੇਅਰਮੈਨ ਚਰਨਜੀਤ ਸਿੰਘ ਚੰਨੀ ਜੀ। ਸਰ, ਜਿਹੜਾ ਆਹ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਆ, ਤੁਸੀਂ ਹਰੇਕ ਸਾਲ ਪੰਜਾਬ ਕੇਸਰੀ ਨਾਲ ਬਲੱਡ ਡੋਨੇਸ਼ਨ ਕੈਂਪ ਨਾਲ ਕੋਲੈਬ ਕਰਦੇ ਹੋ। ਇਹਦੇ ਪਿਛਲਾ ਜਿਹੜਾ ਮਕਸਦ ਆ, ਇਹਦੇ ਪਿਛਲੀ ਮੋਟੀਵੇਸ਼ਨ ਆ, ਤੁਹਾਨੂੰ ਕਿੱਥੋਂ ਆਉਂਦੀ ਆ?
ਹਾਂਜੀ, ਅੱਜ ਇੱਕ ਤੇ ਪਹਿਲਾਂ ਸਾਰੇ ਨਾਲੋਂ ਕਿ ਜਿਹੜੇ ਪੂਜਨੀय ਸਾਡੇ ਲਾਲਾ ਜਗਤ ਨਾਰਾਇਣ ਜੀ ਸੀ, ਉਹ ਇੱਕ ਜਲੰਧਰ ਦੀ ਇੱਕ ਅਲੱਗ ਹੀ ਹਸਤੀ ਸੀ ਤੇ ਇਹ ਪਾਕਿਸਤਾਨ ਤੋਂ ਆਏ ਸੀ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਇਹਨਾਂ ਨੇ ਹਿੰਦ ਸਮਾਚਾਰ, ਜਿਹੜੀ ਕਿ ਉਰਦੂ ਦੀ ਅਖਬਾਰ ਸੀ, ਇੱਥੋਂ ਸ਼ੁਰੂ ਕੀਤਾ ਸੀ। ਇਹਨਾਂ ਤੋਂ ਬਾਅਦ ਇਹਨਾਂ ਦੇ ਬੇਟੇ ਜਾਣੀ ਕਿ ਵਿਜੇ ਚੋਪੜਾ ਜੀ, ਫਿਰ ਉਹਨਾਂ ਦੇ ਬੇਟੇ ਅਵਿਨਾਸ਼ ਚੋਪੜਾ ਜੀ ਤੇ ਉਹਨਾਂ ਦੇ ਬ੍ਰਦਰ, ਤੇ ਅੱਜ ਸਾਡੇ ਕੋਲ ਅਭਿਜੇ ਚੋਪੜਾ, ਜਿਹੜੇ ਕਿ ਲਾਲਾ ਜਗਤ ਨਾਰਾਇਣ ਜੀ ਜਿਨ੍ਹਾਂ ਦੇ ਉਤਸਵ ਹੋ ਰਿਹਾ, ਜਿਨ੍ਹਾਂ ਕਰਕੇ ਬਲੱਡ ਡੋਨੇਸ਼ਨ ਕੈਂਪ ਹੋ ਰਿਹਾ, ਉਹਨਾਂ ਦੇ ਸਮਝੋ ਪੜਪੋਤੇ ਨੇ, ਉਹਨਾਂ ਦੇ ਪੜਦਾਦਾ ਜੀ ਸੀ। ਮੈਂ ਇਹ ਸਮਝਦਾ ਵੀ ਇਸ ਫੈਮਿਲੀ ਨੇ ਪੂਰੇ ਜਲੰਧਰ ਨੂੰ ਬਹੁਤ ਕੁਝ ਦਿੱਤਾ। ਹੁਣ ਅਸੀਂ ਸਿਟੀ ਗਰੁੱਪ ਇਹਨਾਂ ਨਾਲ ਬੜਾ ਪੁਰਾਣਾ ਜੁੜਿਆ ਹੋਇਆ ਤੇ ਤਕਰੀਬਨ ਪੰਜ ਸੌ ਡੋਨੇਸ਼ਨ ਅਸੀਂ ਦੇ ਰਹੇ ਹਾਂ ਇਸ ਵਾਰ, ਤੇ ਪਿਛਲੇ ਸਾਲਾਂ ਤੋਂ ਵੀ ਜੋ ਵੀ ਮੈਕਸਿਮਮ ਅਸੀਂ, ਤੇ ਇਹ ਸਾਡੇ ਵਾਸਤੇ ਹਰ ਵੇਲੇ ਮਦਦ ਲਈ ਤਿਆਰ ਰਹਿੰਦੇ ਨੇ। ਤੇ ਸਾਰਿਆਂ ਨਾਲੋਂ ਵੱਡਾ ਦਾਨ ਜਿਹੜਾ ਵਾ ਉਹ ਜੇ ਹੈ ਤੇ ਉਹ ਬਲੱਡ ਡੋਨੇਸ਼ਨ ਦਾ ਵਾ। ਮੈਂ ਇਹ ਸਮਝਦਾ ਕਿ ਵੀ ਬਾਕੀ ਤਾਂ ਚਲੋ ਚੱਲਦਾ ਵਾ, ਵੀ ਇਸ ਫੈਮਿਲੀ ਨੇ ਕਦੀ ਵੀ, ਜਿਸ ਤਰ੍ਹਾਂ ਤੁਸੀਂ ਸਮਝਦੇ ਜੇ ਵੀ ਜਦੋਂ ਬੰਦੇ ਅਮੀਰ ਹੋ ਜਾਂਦੇ ਆ, ਉਹਨਾਂ ਦੇ ਅੱਗੋਂ ਪੁੱਤਰ, ਉਹਨਾਂ ਦੇ ਫਿਰ ਅੱਗੋਂ ਹੋਰ ਪੋਤੇ ਨੇ ਜਾਂ ਉਸ ਤੋਂ ਅੱਗੇ, ਉਹ ਵਿੱਚੋਂ ਨਾ ਪੈਸੇ ਕਰਕੇ ਵਿੱਚੋਂ ਮਤਲਬ ਨਿਕਲ ਜਾਂਦੇ ਆ। ਪਰ ਇਸ ਫੈਮਿਲੀ ਨੇ ਕਦੀ ਵੀ, ਭਾਵੇਂ ਫਲੱਡ ਹੋਣ, ਭਾਵੇਂ ਕੋਈ ਇਹੋ ਜਿਹਾ ਬਲੱਡ ਡੋਨੇਸ਼ਨ ਕੈਂਪ ਹੋਵੇ, ਕੁਝ ਵੀ ਹੋਵੇ, ਇਹ ਦਾਨ ਕਰਦੇ ਆਪਣਾ ਇਸ ਮਹੱਤਤਾ ਨੂੰ ਸਮਝਦੇ ਹੋਏ ਬਹੁਤ ਕੰਮ ਕਰਦੇ ਨੇ। ਬੜਿਆਂ ਸਾਲਾਂ ਤੋਂ ਇਹ ਜਿਹੜਾ ਕਿ ਤੁਸੀਂ ਵੀ ਪੜ੍ਹਦੇ ਹੋਣੇ ਆ ਕਿ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਇਹਨਾਂ ਦੇ ਹਜ਼ਾਰਾਂ ਟਰੱਕ ਰਸਦ ਦੇ ਜਾ ਚੁੱਕੇ ਨੇ। ਇਹ ਚਲੋ ਲੋਕ ਤੇ ਦਾਨ ਕਰਦੇ ਆ, ਇਹ ਆਪਣੇ ਕੋਲੋਂ ਵੀ ਬਹੁਤ ਦਾਨ ਕਰਦੇ ਨੇ। ਇਹਨਾਂ ਦੇ ਬਹੁਤ ਭਾਵੇਂ ਬਿਜ਼ਨਸ ਫੈਲੇ ਹੋਏ ਨੇ, ਪਰ ਇਹਨਾਂ ਨੇ ਕਦੀ ਵੀ ਜਿਹੜਾ ਦਾਨ ਦੀ ਪ੍ਰਥਾ ਨੂੰ ਲੈ ਕੇ, ਮਦਦ ਦੀ ਪ੍ਰਥਾ ਨੂੰ ਲੈ ਕੇ ਕਦੇ ਵੀ ਪਿੱਛੇ ਨਹੀਂ ਹਟੇ। ਨਹੀਂ ਤੇ ਮੈਂ ਸਮਝਦਾ ਕਿ ਲੋਕ ਜਦੋਂ ਪੈਸੇ ਆਉਂਦੇ ਆ ਤੇ ਇਹ ਚੀਜ਼ਾਂ ਨੂੰ ਛੱਡ ਜਾਂਦੇ ਆ ਤੇ ਆਪਣੇ ਐਸ਼ੋ ਇਸ਼ਰਤ 'ਚ ਚਲੇ ਜਾਂਦੇ ਆ। ਹੁਣ ਇਹ ਜਿਹੜਾ ਅਭੀ ਜੇ ਅੱਜ ਡਾਇਰੈਕਟਰ ਸਾਹਿਬ ਆਏ ਸੀਗੇ, ਇਹ ਲਾਲਾ ਜਗਤ ਨਾਰਾਇਣ ਜੀ ਨੂੰ ਜੇ ਤੁਹਾਨੂੰ ਪਤਾ ਹੋਵੇ, ਉਹਨਾਂ ਨੂੰ ਅੱਤਵਾਦੀਆਂ ਨੇ ਗੋਲੀਆਂ ਨਾਲ ਛਲਨੀ ਕਰ ਦਿੱਤਾ ਸੀ।
ਉਹ ਉਹਨਾਂ ਅੱਤਵਾਦ ਦਾ ਵੇਲਾ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਮਨਾਇਆ ਜਾ ਰਿਹਾ ਤੇ ਸਿਟੀ ਗਰੁੱਪ ਪੰਜ ਸੌ ਡੋਨੇਸ਼ਨ ਕਰ ਰਿਹਾ ਵੈ ਤੇ ਸਿਟੀ ਗਰੁੱਪ ਨੂੰ ਵੀ ਮੈਂ ਸਮਝਦਾ ਇਹਦੇ ਵਿੱਚ ਹੱਲਾਸ਼ੇਰੀ ਮਿਲਦੀ ਹੈ। ਸਾਡੇ ਬੱਚੇ, ਸਾਡੇ ਟੀਚਰ ਸਾਰੇ ਅੱਗੇ ਆ ਰਹੇ ਨੇ ਤੇ ਫਿਰ ਮੈਂ ਦੁਬਾਰਾ ਤੋਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਜਿਨ੍ਹਾਂ ਨੇ ਅੱਜ ਡੋਨੇਟ ਕੀਤਾ ਵਾ ਬਲੱਡ। ਮੇਰਾ ਬੇਟਾ ਛੋਟੇ ਨੇ ਪੱਚੀ ਵਾਰ ਅੱਜ ਸਿਲਵਰ ਜੁਬਲੀ, ਯਾਨੀ ਕਿ ਪੰਦਰਾਂ ਸਾਲਾਂ 'ਚ ਪੱਚੀ ਵਾਰ ਉਹ ਡੋਨੇਟ ਕਰ ਦਿੱਤਾ ਉਹਨੇ ਬਲੱਡ। ਤੇ ਮੈਂ ਸਾਰਿਆਂ ਨੂੰ ਸ਼ਾਬਾਸ਼ ਵੀ ਦਿੰਦਾ ਵਾਂ ਤੇ ਸਾਰਿਆਂ ਨੂੰ ਐਪਰੀਸ਼ੀਏਟ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਤੁਸੀਂ ਪੰਜਾਬ ਨੂੰ, ਜਲੰਧਰ ਨੂੰ ਬਲੱਡ ਦੇ ਵਿੱਚ ਜਾਂ ਹੋਰ ਜਿਸ ਤਰ੍ਹਾਂ ਫਲੱਡ ਹੈ, ਇਹਦੀ ਮਦਦ ਕਰਦੇ ਰਹੋ, ਜਿਹਦੇ ਨਾਲ ਜਿਹੜੇ ਗਰੀਬ ਗਰੂਬੇ ਨੇ ਤੇ ਜਿਹੜੇ ਬਲੱਡ ਦੇ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਹਰ ਚੀਜ਼ ਮਿਲਦੀ ਰਹੇ, ਜਿਹਦੇ ਨਾਲ ਇੱਕ ਇਨਸਾਨੀਅਤ ਤੇ ਇਨਸਾਨ ਦਾ ਜਿਹੜਾ ਆਪਸ ਦੇ ਵਿੱਚ ਰਿਸ਼ਤਾ ਵਾ ਉਹ ਬਣਿਆ ਰਵੇ। ਤੇ ਪੈਸੇ ਤੇ ਚਲੋ ਹਰ ਇੱਕ ਕੋਲ ਹੁੰਦੇ ਆ, ਪਰ ਮੈਂ ਇਹ ਸਮਝਦਾ ਜਿਹਨੇ ਦਾਨ ਨਹੀਂ ਕੀਤਾ ਉਹਨੇ ਕੁਛ ਨਹੀਂ ਕੀਤਾ। Thank you very much.
ਜਿਵੇਂ ਨਾ ਸਿਟੀ ਗਰੁੱਪ ਹੜ੍ਹਾਂ ਨਾਲ ਵੀ ਇਸ ਵੇਲੇ ਪੂਰਾ ਡਟ ਕੇ ਖੜਾ ਹੋਇਆ। ਹੜ੍ਹ ਪੀੜਤਾਂ ਨੂੰ ਸਿਟੀ ਗਰੁੱਪ ਨੇ ਬਹੁਤ ਕੁਛ, ਮਤਲਬ ਮੋਢੇ ਨਾਲ ਮੋਢਾ ਜੋੜ ਕੇ ਹੜ੍ਹ ਪੀੜਤਾਂ ਲਈ ਸੇਵਾ ਕਰਨ ਲਈ ਤਤਪਰ ਰਿਹਾ। ਸਿਟੀ ਗਰੁੱਪ ਨੇ ਵੈਸੇ ਵੀ ਕਾਫੀ ਸੁਰਖੀਆਂ ਵਿੱਚ ਦਿਖਾਈ ਦਿੰਦਾ ਆ। ਸਿਟੀ ਗਰੁੱਪ ਹਮੇਸ਼ਾ ਕੋਈ ਨਾ ਕੋਈ ਅਜਿਹੀਆਂ ਐਕਟੀਵਿਟੀਆਂ ਕਰਦਾ ਆ ਜਿਹਦੇ ਕਰਕੇ ਸਿਟੀ ਗਰੁੱਪ ਹਮੇਸ਼ਾ ਸ਼ਹਿਰ ਨਾਲੋਂ ਵੱਖਰਾ ਦਿਖਾਈ ਦਿੰਦਾ ਆ। ਇਹਦੇ ਪਿਛਲੇ ਆਈਡੀਆਜ਼, ਇਹਦੇ ਪਿਛਲੇ ਜਿਹੜੀ ਆ ਮੋਟੀਵੇਸ਼ਨ, ਲੋਕ, ਟੀਮ ਵਰਕ, ਇਹ ਤੁਹਾਨੂੰ ਨਹੀਂ ਲੱਗਦਾ ਕਿੰਨੀ ਕੁ ਜ਼ਰੂਰੀ ਆ ਕਿ ਕਿਵੇਂ ਇੰਨੀ ਇੰਨੀਆਂ ਸਾਰੀਆਂ ਚੀਜ਼ਾਂ ਸਿਟੀ ਗਰੁੱਪ ਐਗਜ਼ੀਕਿਊਟ ਕਰ ਲੈਂਦਾ ਹੈ?
ਦੇਖੋ ਜੀ, ਮੈਂ ਇਹ ਸਮਝਦਾ ਕਿ ਜ਼ਿੰਦਗੀ ਦੇ ਵਿੱਚ ਪੈਸਾ ਜਾਂ ਮਟੀਰੀਅਲਿਸਟਿਕ ਚੀਜ਼ਾਂ ਤੇ ਤੁਹਾਨੂੰ ਕਰਨੀਆਂ ਹੀ ਪੈਂਦੀਆਂ, ਤੁਸੀਂ ਉਹਨਾਂ ਤੋਂ ਬਚ ਨਹੀਂ ਸਕਦੇ, ਕਿਉਂਕਿ ਪੈਸੇ ਤੋਂ ਬਿਨਾਂ ਕਿਸੇ ਦਾ ਵੀ ਕੋਈ ਗੁਜ਼ਾਰਾ ਨਹੀਂ। ਪਰ ਦਿਲ ਦੇ ਵਿੱਚ ਸੋਚ ਜਿਹੜੀ ਹੈ ਉਹ ਗਰੀਬਾਂ ਵਾਸਤੇ ਤੇ ਬੱਚਿਆਂ ਵਾਸਤੇ ਤੇ ਲੋੜਵੰਦਾਂ ਦੇ ਲਈ ਜ਼ਰੂਰ ਹੋਣੀ ਚਾਹੀਦੀ ਹੈ। ਮੇਰੀ ਜਦੋਂ ਵੀ ਮੈਂ ਟੀਚਰਸ ਦੀ ਮੀਟਿੰਗ ਕਰਦਾ, ਬੱਚਿਆਂ ਦੀ ਮੀਟਿੰਗ ਕਰਦਾ, ਤੇ ਮੈਂ ਇੱਕੋ ਗੱਲ ਕਹਿਣਾ ਕਿ ਜ਼ਿੰਦਗੀ ਦੇ ਵਿੱਚ ਇਨਸਾਨੀਅਤ ਤੋਂ ਕਦੇ ਨਾ ਪਿੱਛੇ ਹਟੋ। ਆਪਣੀ ਸੋਚ ਜਿਹੜੀ ਆ ਪੋਜ਼ੀਟਿਵ ਰੱਖੋ, ਨੈਗੇਟਿਵ ਨਾ ਰੱਖੋ। ਜੇ ਤੁਹਾਡੇ ਨਾਲ ਕੋਈ ਮਾੜਾ ਕਰ ਵੀ ਜਾਂਦਾ, ਤੁਸੀਂ ਮਾੜਾ ਨਾ ਸੋਚੋ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਅੱਗੇ ਵਧਣਾ ਤੇ ਸੋਚ ਜੇ ਪੋਜ਼ੀਟਿਵ ਹੋਏਗੀ ਤਾਂ ਹੀ ਅੱਗੇ ਵਧ ਸਕੋਗੇ। ਸਿਟੀ ਗਰੁੱਪ ਮੈਂ ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਸਕੂਲ ਤੋਂ ਸ਼ੁਰੂ ਕੀਤਾ ਸੀ।
ਮੇਰਾ ਵੱਡਾ ਬੇਟਾ ਹਾਲੇ ਇੰਗਲੈਂਡ ਵੀ ਨਹੀਂ ਸੀ ਗਿਆ ਪੜ੍ਹਨ ਲਈ, ਉਹ ਦੋ ਹਜ਼ਾਰ 'ਚ ਗਿਆ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਉਹ ਗ੍ਰੈਜੂਏਸ਼ਨ ਕਰਕੇ ਇੰਗਲੈਂਡ ਤੋਂ ਵਾਪਸ ਆਇਆ ਸੀ। ਇਹ ਜਗ੍ਹਾ ਜਿੱਥੇ ਤੁਸੀਂ ਖੜ੍ਹੇ ਜੇ, ਇੱਥੇ ਸੜਕ ਵੀ ਨਹੀਂ ਸੀਗੀ ਅਤੇ ਸੜਕ ਵੀ ਮੈਂ ਹੀ ਬਣਵਾਈ ਸੀਗੀ ਆਪਣੇ ਪੰਜਾਬ ਗੌਰਮੈਂਟ ਨਾਲ ਮਿਲ ਕੇ, ਨਹੀਂ ਤਾਂ ਇੱਥੇ ਨਹਿਰ ਹੁੰਦੀ ਸੀ। ਅਤੇ ਕਹਿਣ ਦਾ ਮਤਲਬ ਇਹ ਹੈ ਕਿ ਜ਼ਿੰਦਗੀ 'ਚ ਜੇ ਤੁਸੀਂ ਨਹੀਂ ਜ਼ਿਆਦਾ ਕੁਛ ਕਰ ਸਕਦੇ, ਅੱਗੇ ਆਓ, ਤੁਸੀਂ ਲੋਕਾਂ ਨੂੰ ਨਾਲ ਲਵੋ, ਬਹੁਤ ਦਾਨੀ ਨੇ। ਹਾਂ, ਲੀਡ ਲੈਣ ਦੀ ਮਤਲਬ ਹੁੰਦਾ ਲੀਡ ਲਵੋ, ਮਿਹਨਤ ਕਰੋ। ਮੈਂ ਇੱਕ ਦਿਨ ਪੜ੍ਹ ਰਿਹਾ ਸੀ ਜੀਨੀਅਸ, ਮੈਂ ਸਮਝਦਾ ਵੀ ਜੀਨੀਅਸ ਕੁਛ ਨਹੀਂ ਹੈ, ਜੇ ਮਿਹਨਤ ਨਹੀਂ ਹੈ ਤਾਂ ਜੀਨੀਅਸ ਵੀ ਕੁਛ ਨਹੀਂ ਹੈ। ਮੈਨੂੰ ਜੋ ਮੇਰੀ ਸਟੱਡੀ ਹੈ, ਸਭ ਤੋਂ ਬੜਾ ਖਤਰਾ ਜਿਹੜਾ ਨਾ ਉਹ ਇਹ ਹੈ, ਖਤਰਾ ਮੁੱਲ ਨਾ ਲੈਣਾ। ਜੇ ਖਤਰਾ ਮੁੱਲ ਲੈਂਦੇ ਜੇ ਤਾਂ ਹੀ ਤੁਸੀਂ ਖਤਰਿਆਂ ਤੋਂ ਬਚ ਸਕਦੇ ਜੇ, ਨਹੀਂ ਤਾਂ ਹਮੇਸ਼ਾ ਹੀ ਖਤਰਾ ਵਾ।
ਰਿਸਕ ਨਾ ਲੈਣਾ।
ਜਿਸ ਦਿਨ ਸਮਝ ਲਓ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ, ਉਸ ਦਿਨ ਸਮਝੋ ਤੁਸੀਂ ਗਲਤ ਟਰੈਕ 'ਤੇ ਜੇ। ਹਮੇਸ਼ਾ ਜ਼ਿੰਦਗੀ 'ਚ ਮੇਰੇ ਕੋਲ ਬੱਚੇ ਪੁੱਛਦੇ ਆ ਹਮੇਸ਼ਾ ਕਿ ਸਟ੍ਰੈਸ ਤੋਂ ਕਿਸ ਤਰ੍ਹਾਂ ਬਚਿਆ ਜਾਵੇ। ਮੈਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਕੋਲ ਚਾਰ ਕੰਮ ਆ, ਜਿਸ ਕੰਮ ਦਾ ਤੁਹਾਨੂੰ ਸਟ੍ਰੈਸ ਆ ਉਹੀ ਕਰਦੇ, ਦੂਸਰੇ 'ਤੇ ਤੁਸੀਂ ਕਰਦੇ ਹੀ ਨਹੀਂ। ਸਟ੍ਰੈਸ ਫਿਰ ਮਾੜਾ ਹੋਇਆ ਕਿ ਚੰਗਾ ਹੋਇਆ? ਫਿਰ ਕਹਿੰਦੇ ਚੰਗਾ। ਮੈਂ ਇਹ ਸਮਝਦਾ ਕਿ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ, ਜ਼ਿੰਦਗੀ 'ਚ ਸਟ੍ਰੈਸ ਤੋਂ ਭੱਜੋ ਨਾ। ਹਾਂ, ਜਿਹੜਾ ਚੀਜ਼ 'ਤੇ ਸਟ੍ਰੈਸ ਆ ਰਿਹਾ ਉਸ ਕੰਮ ਨੂੰ ਪੂਰੀ ਤਰ੍ਹਾਂ ਪੈਸ਼ਨ ਦੇ ਨਾਲ, ਪੂਰੇ ਦਿਲ ਦੇ ਨਾਲ, ਜੀਅ ਦੇ ਨਾਲ ਕੰਮ ਕਰੋ। ਜ਼ਿੰਦਗੀ 'ਚ ਤੁਹਾਡੇ ਵਾਸਤੇ ਸਾਰੇ ਰਸਤੇ ਖੁੱਲ੍ਹਦੇ ਰਹਿੰਦੇ ਆ। ਅਸੀਂ ਅਸੀਂ ਇਹੀ ਹੈ, ਅਸੀਂ ਮਿਹਨਤ ਨਾ ਕਰਕੇ ਹਰ ਚੀਜ਼ ਪਾਉਣਾ ਚਾਹੁੰਦੇ ਹਾਂ, ਪ੍ਰੋਬਲਮਾਂ ਤੋਂ ਬਚਣਾ ਚਾਹੁੰਦੇ ਹਾਂ, ਉਹਦੇ ਲਈ ਕੋਈ ਰਸਤਾ ਨਹੀਂ ਹੈ। ਜੇ ਪ੍ਰੋਬਲਮਾਂ ਤੋਂ ਬਚੋਗੇ ਜਾਂ ਸਟ੍ਰੈਸ ਤੋਂ ਬਚੋਗੇ ਤਾਂ ਫਿਰ ਤੁਹਾਨੂੰ ਘਰ ਹੀ ਬੈਠਣਾ ਪਏਗਾ, ਹੋਰ ਇਸ ਇਹਦੇ ਲਈ ਕੋਈ ਰਸਤਾ ਨਹੀਂ।
ਤੁਹਾਡੀ ਉਮਰ ਹੁਣ ਕਾਫੀ ਜ਼ਿਆਦਾ ਹੋ ਚੁੱਕੀ ਆ, ਤੁਸੀਂ ਹਜੇ ਵੀ ਡਟ ਕੇ ਤੰਦਰੁਸਤ ਪੂਰੇ ਪੋਜ਼ੀਟਿਵ ਦਿਖਦੇ ਹੋ। ਇਹਦੇ ਲਈ ਤੁਸੀਂ ਪਿਛਲੇ ਕਿਹੜੇ ਇਹੋ ਜਿਹੇ ਤੁਸੀਂ ਤੱਤ ਯੂਜ਼ ਕਰਦੇ ਆ, ਬੁੱਕਸ ਪੜ੍ਹਦੇ ਆ ਜਾਂ ਤੁਸੀਂ ਮੋਟੀਵੇਸ਼ਨਲ ਸਪੀਚਾਂ ਸੁਣਦੇ ਆ? ਕੀ ਅਜਿਹਾ ਪਿੱਛੇ ਆ ਚਰਨਜੀਤ ਸਿੰਘ ਚੰਨੀ ਦੇ ਜਿਹੜਾ ਹਜੇ ਵੀ ਪੂਰਾ ਐਨ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਕੇ ਬੈਠਾ ਆ?
ਨਹੀਂ, ਮੈਂ ਤਾਂ ਕਈ ਵਾਰੀ ਮੇਰੇ ਨਾਲ ਗੱਲ ਕਰਦੇ, ਮੈਂ ਤਾਂ ਇਹ ਕਹਿੰਦਾ ਕਿ ਮੈਨੂੰ ਆਪ ਨੂੰ ਨਹੀਂ ਪਤਾ ਕਿ ਮੇਰੇ 'ਚ ਰੋਜ਼ ਐਗਰੈਸ਼ਨ ਵੱਧਦਾ ਕਿਉਂ ਰਹਿੰਦਾ। ਅਤੇ ਮੈਂ ਸਵੇਰੇ ਵੈਸੇ ਸਾਢੇ ਚਾਰ ਪੌਣੇ ਪੰਜ ਉੱਠਦਾ, ਮੈਂ ਕਦੀ ਅਲਾਰਮ ਨਹੀਂ ਲਾਉਂਦਾ, ਪਹਿਲੇ ਕਿਸੇ ਵੇਲੇ ਲਾਉਂਦਾ ਸੀ।
ਉਹ ਟਾਈਮ ਜਿਹੜਾ ਉੱਠਣ ਦਾ ਵਾ, ਤੁਹਾਡੇ ਕੋਲ ਸਮਝ ਲਓ ਦੋ ਢਾਈ ਘੰਟੇ ਤੁਹਾਡੇ ਸਾਢੇ ਛੱਬੀ ਘੰਟੇ ਹੋ ਜਾਂਦੇ ਆ। ਤੁਸੀਂ ਚੌਵੀ ਘੰਟੇ ਨਹੀਂ, ਸਾਢੇ ਛੱਬੀ ਘੰਟੇ ਕੰਮ ਕਰਦੇ ਜੇ। ਉਹ ਜਿਹੜਾ ਐਨਰਜੀ ਮੈਂ ਸਵੇਰੇ ਲੈਂਦਾ ਵਾਂ, ਕੁਛ ਮੈਂ YouTube ਤੋਂ ਸਟੱਡੀ ਕਰਦਾ, ਫਿਰ ਉਹਨੂੰ ਮੈਂ ਨੋਟ ਕਰਦਾ, ਫਿਰ ਜਿਹੜੀਆਂ ਜਿਹੜੀਆਂ ਚੀਜ਼ਾਂ ਆਲਰੇਡੀ ਲਿਖੀਆਂ ਹੁੰਦੀਆਂ ਉਹਦੇ ਨਾਲ ਕੰਪੈਰੀਜ਼ਨ ਕਰਦਾ, ਫਿਰ ਮੈਂ ਆਪਣਾ ਮਾਈਂਡ ਚੇਂਜ ਵੀ ਕਰਦਾ, ਕਦੀ ਉੱਥੇ ਖੜ੍ਹਾ ਰਹਿੰਦਾ, ਕਦੀ ਮੈਂ ਅੱਗੇ ਵੱਧਦਾ, ਫਿਰ ਲੋਕਾਂ ਨਾਲ ਵੀ ਡਿਸਕਸ ਕਰਦਾ। ਮੇਨ ਮੈਂ ਫਿਰ ਮੇਰਾ ਟ੍ਰੇਨਰ ਆ ਜਾਂਦਾ, ਮੈਂ ਫਿਰ ਜਿੰਮ ਵੀ ਜਾਂਦਾ। ਅਤੇ ਏਜ ਨੂੰ ਜਿਹੜਾ ਮੈਂ ਮੰਨਦਾ ਨਹੀਂ। ਮੈਂ ਇੱਕ ਟਾਈਮ ਸਵੇਰੇ ਕੁਛ ਛੋਟਾ ਥੋੜ੍ਹਾ ਜਿਹਾ ਖਾਣਾ, ਸ਼ਾਮ ਨੂੰ ਵੀ ਬਸ ਮੈਂ ਜਿਹੜਾ ਅਸਲ ਖਾਣਾ ਇੱਕੋ ਵੇਲੇ ਦੁਪਹਿਰ ਦਾ ਖਾਣਾ, ਸਵੇਰੇ ਮੈਂ ਕਰਡ ਲੈਂਦਾ, ਸ਼ਾਮ ਨੂੰ ਮੈਂ ਮਾੜਾ ਮੋਟਾ ਮਿਲਕ ਲੈਂਦਾ ਜਾਂ ਫਰੂਟ ਲੈਂਦਾ। ਜਦੋਂ ਤੁਹਾਡਾ ਖਾਣਾ ਪੀਣਾ ਜ਼ਿਆਦਾ ਹੋਏਗਾ, ਪ੍ਰੋਬਲਮਾਂ ਉਦੋਂ ਵਧਣਗੀਆਂ। ਲੋਕ ਸਮਝਦੇ ਆ ਵੀ ਖਾਣ ਨਾਲ ਬੰਦਾ ਤਗੜਾ ਹੁੰਦਾ। ਮੈਂ ਸਮਝਦਾ ਹਮੇਸ਼ਾ ਹੀ ਜ਼ਿਆਦਾ ਖਾਣ ਨਾਲ ਹੀ ਲੋਕ ਮਰੇ ਆ, ਘੱਟ ਖਾਣ ਨਾਲ ਅੱਜ ਤੱਕ ਕੋਈ ਨਹੀਂ ਮਰਿਆ। ਅਤੇ ਪੋਜ਼ੀਟਿਵ ਰਹੋ, ਚੰਗੇ ਦੋਸਤ ਬਣਾਓ, ਚੰਗੀਆਂ ਬੁੱਕਸ ਪੜ੍ਹੋ। YouTube 'ਤੇ ਵੀ ਬੜਾ ਕੁਝ ਪੋਜ਼ੀਟਿਵ ਲਿਖਿਆ। ਹਾਂ, ਤੁਸੀਂ ਜੇ ਸਕਰੋਲਿੰਗ ਕਰਨੀ ਹੈ, ਜੇ ਕੋਈ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਤਾਂ ਵੀ ਬਹੁਤ ਕੁਛ ਹੈ, ਅਤੇ ਜੇ ਚੰਗਾ ਦੇਖਣਾ ਤਾਂ ਉਹ ਵੀ ਬਹੁਤ ਕੁਛ ਹੈ। ਹੁਣ ਮੈਂ ਬੱਚਿਆਂ ਨੂੰ ਇੱਕੋ ਇਹੀ ਕਹਾਂਗਾ, ਮੇਰੀ ਜਿਹੜੀ ਇੱਕ ਮੈਂ ਸਲਾਹ ਦਿੰਦਾ ਹਮੇਸ਼ਾ ਹੀ ਕਿ ਕੋਈ ਵੀ ਕੰਮ ਕਰਨਾ ਮੈਂ ਇੱਕ ਵਾਰੀ ਸੋਚ ਲਓ, ਦੋ ਵਾਰੀ ਸੋਚ ਲਓ, ਦਸ ਵਾਰੀ ਸੋਚ ਲਓ ਅਤੇ ਦਸ ਲੋਕਾਂ ਨਾਲ ਸਲਾਹ ਵੀ ਕਰ ਲਓ। ਲੇਕਿਨ ਕਿਉਂਕਿ ਹੁਣ ਤੁਸੀਂ ਕੰਮ ਕਰਨਾ ਅਤੇ ਤੁਹਾਨੂੰ ਮੁਸ਼ਕਲ ਆਉਣ ਵਾਲੀ ਹੈ, ਅਤੇ ਹੁਣ ਤੁਹਾਡੀ ਮੁਸ਼ਕਲ ਜਿਹੜੀ ਆ, ਜੇ ਤੁਸੀਂ ਉਹ ਕੰਮ ਛੱਡ ਕੇ ਕੋਈ ਆਸਾਨ ਕੰਮ ਲੱਭਣ ਦੀ ਕੋਸ਼ਿਸ਼ ਕਰੋਗੇ, ਜੇ ਇਹ ਛੱਡਿਆ ਤਾਂ ਫਿਰ ਜਿਹੜਾ ਆਸਾਨ ਤੁਸੀਂ ਸਮਝ ਰਹੇ ਉਹ ਵੀ ਛੱਡੋਗੇ, ਉਹ ਛੱਡ ਕੇ ਤੀਸਰਾ ਵੀ ਛੱਡੋਗੇ, ਫਿਰ ਤੁਹਾਨੂੰ ਛੱਡਣ ਦੀ ਆਦਤ ਪੈ ਜਾਏਗੀ। ਪਰ ਬੱਚਿਆਂ ਨੂੰ ਫਿਰ ਮੈਂ ਇੱਕ ਸਲਾਹ ਦਿੰਦਾ, ਤੁਸੀਂ ਹੁਣ ਕੰਮਾਂ ਕਾਰਾਂ ਬਿਜ਼ਨਸ ਬਾਰੇ ਨਾ ਸੋਚੋ, ਹਾਲੇ ਤੁਸੀਂ ਸਿਰਫ ਪੜ੍ਹਨਾ ਹੈ, ਪੜ੍ਹਨਾ ਹੈ ਅਤੇ ਪੜ੍ਹਨਾ ਹੈ। ਹੋਰ ਹਾਲੇ ਬਿਜ਼ਨਸ ਬਾਰੇ, ਪੈਸੇ ਕਮਾਉਣ ਬਾਰੇ ਸੋਚੋਗੇ ਤਾਂ ਤੁਹਾਡਾ ਧਿਆਨ ਵੰਡਿਆ ਜਾਏਗਾ ਅਤੇ ਕਦੀ ਚੰਗੇ ਨੰਬਰ ਅਤੇ ਚੰਗੀ ਸੋਚ ਵਾਲੇ ਨਹੀਂ ਪਾਸ ਜਾਓਗੇ। ਹਮੇਸ਼ਾ ਪਹਿਲੇ ਜਿਹੜੀ ਪੜ੍ਹਨ ਵਾਲੀ ਏਜ ਹੈ, ਇਹਨੂੰ ਪੜ੍ਹਨ 'ਤੇ ਹੀ ਲਾਓ। ਬਹੁਤ ਜ਼ਿਆਦਾ ਅਮੀਰ ਬਣਨ ਦੀ ਜਾਂ ਉਹ ਗੱਲਾਂ ਸੋਚੋਗੇ ਜਿਹੜੀਆਂ ਕਿ ਹਵਾ 'ਚ ਹੁੰਦੀਆਂ, ਅਤੇ ਫਿਰ ਨਾ ਉਹ ਹੱਥ ਆਏਗਾ, ਨਾ ਪੜ੍ਹਾਈ ਹੱਥ ਆਏਗੀ, ਨਾ ਬਿਜ਼ਨਸ ਹੱਥ ਆਏਗਾ। ਬੈਲੈਂਸ ਰਵੋ ਔਰ ਸੋਸ਼ਲ ਮੀਡੀਆ ਨੂੰ ਇਹ ਨਾ ਸੋਚੋ ਕਿ ਉਹ ਉਹ ਮੈਨੂੰ ਕਾਮਯਾਬ ਕਰ ਦੇਗਾ। ਹਾਂ, ਕੋਈ ਬਿਜ਼ਨਸ ਕਰਨਾ ਤੇ ਜ਼ਰੂਰ ਸੋਸ਼ਲ ਮੀਡੀਆ ਨਾਲ ਗੱਲ ਕਰੋ, ਅਦਰਵਾਈਜ਼ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਤੁਹਾਡੇ ਆਪਣੇ ਹੱਥ 'ਚ ਹੈ, ਕਿਸੇ ਦੇ ਹੱਥ 'ਚ ਨਹੀਂ। ਉਹਨੂੰ ਕੰਪਲੀਟ ਕਰਨਾ ਤੇ ਤੁਹਾਨੂੰ ਮਿਹਨਤ ਕਰਨੀ ਪਏਗੀ, ਹੋਰ ਕੋਈ ਰਸਤਾ ਨਹੀਂ ਤੁਹਾਡੇ ਅੱਗੇ ਵਧਣ ਦਾ।
ਜਿਵੇਂ ਨਾ ਤੁਹਾਡੀ ਇੱਕ ਲਾਈਨ ਬਹੁਤ ਮਸ਼ਹੂਰ ਆ, ਜ਼ਿੰਦਾ ਨਜ਼ਰ ਜ਼ਿੰਦਾ ਹੋ ਤਾਂ ਜ਼ਿੰਦਾ ਨਜ਼ਰ ਆਉਣਾ ਜ਼ਰੂਰੀ ਹੈ। ਆਪਾਂ ਇਸ ਇੰਟਰਵਿਊ ਦੀ ਜਿਹੜੀ ਅਖੀਰ ਦਾ ਪੜਾਅ ਹੈਗਾ ਵਾ, ਉਹਦੇ ਨਾਲ ਹੀ ਅਖੀਰ ਕਰਦੇ ਹਾਂ।
ਹਾਂ, ਉਹਦੇ 'ਚ ਮੈਂ ਸੁਣਾ ਅਖੀਰ ਤੇ ਮੈਂ ਬੱਚਿਆਂ ਨੂੰ ਇਹੀ ਕਹਾਂਗਾ ਕਿ ਬੇਟਾ, ਮੈਂ ਆਪਣੀ ਏਜ 'ਚ ਜਦੋਂ ਵੀ ਗੱਲ ਕਰਦਾ ਵਾਂ, ਆਪਣੇ ਆਪ ਨੂੰ ਮੋਟੀਵੇਟ ਕਰਦਾ ਵਾਂ, ਤੇ ਇੱਕ ਇਹ ਸ਼ੇਰ ਜ਼ਰੂਰ ਕਰਨਾ: असूलों पे जहाँ आँच आए, असूलों पे जहाँ आँच आए, टकराना ज़रूरी है। अगर इंसान ज़िंदा है तो ज़िंदा नज़र आना भी ज़रूरी है।
ਨਜ਼ਰ ਆਉਣਾ ਜ਼ਰੂਰੀ। ਇਹ ਤੁਹਾਡੀ ਲਾਈਨਾਂ ਇੰਨੀਆਂ ਕੁ ਮਸ਼ਹੂਰ ਆ ਸੋਸ਼ਲ ਮੀਡੀਆ 'ਤੇ। ਪੰਜਾਬ ਕੇਸਰੀ ਤੁਹਾਡੀ ਪਹਿਲਾਂ ਇੱਕ ਇੰਟਰਵਿਊ ਹੋਈ ਸੀਗੀ, ਉਸ ਇੰਟਰਵਿਊ ਵਿੱਚ ਮਿਲੀਅਨ ਦੇ ਵਿਊ ਆ, ਲੋਕ ਸੁਣਦੇ ਆ। ਤੁਸੀਂ ਹੁਣ ਇਸ ਵੇਲੇ ਮੋਟੀਵੇਸ਼ਨਲ ਸਪੀਕਰ ਬਣ ਚੁੱਕੇ ਹੋ, ਬਹੁਤ ਮਾਣ ਮਹਿਸੂਸ ਹੁੰਦਾ।
ਬੇਟਾ, ਮੈਂ ਨਾ ਮੋਟੀਵੇਸ਼ਨ ਨੂੰ ਕੁਛ ਨਹੀਂ ਸਮਝਦਾ। ਮੋਟੀਵੇਸ਼ਨ ਇੱਕ ਚਿੰਗਾਰੀ ਦੀ ਤਰ੍ਹਾਂ ਹੈ, ਆਉਂਦੀ ਹੈ ਤੇ ਚਲੀ ਜਾਂਦੀ ਹੈ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ, ਅੱਜ ਬੱਚਿਆਂ ਨੂੰ ਮੈਂ ਕਹਾਂਗਾ, ਮੋਟੀਵੇਸ਼ਨ 'ਤੇ ਡਿਪੈਂਡ ਨਾ ਰਹਿਣਾ। ਕਦੀ ਕੋਈ ਇਨਸਾਨ ਫਾਰ ਐਵਰ ਮੋਟੀਵੇਟ ਨਹੀਂ ਹੋ ਸਕਦਾ। ਜਿਹੜਾ ਇੱਕ ਖਿਡਾਰੀ ਹੈ, ਸੱਤ ਸੱਤ ਘੰਟੇ ਪ੍ਰੈਕਟਿਸ ਕਰਦਾ, ਕੋਈ ਸਪੋਰਟਸਮੈਨ, ਉਹ ਕਿਉਂ ਕਰਦਾ? ਉਹਨੂੰ ਪਤਾ ਮੈਂ ਡਿਸਪਲਿਨ 'ਚ ਰਹਿ ਕੇ ਮੈਂ ਇਹ ਖੇਡ ਜਿੱਤਣੀ ਹੈ। ਉਹ ਸੱਤ ਘੰਟੇ ਕੋਈ ਮੋਟੀਵੇਟ ਨਹੀਂ ਹੁੰਦਾ। ਉਹਦੀ ਉਹਨੂੰ ਕੌਣ ਬਚਾ ਰਿਹਾ ਵਾ? ਉਹਨੂੰ ਬਚਾ ਰਿਹਾ ਉਹਦਾ ਡਿਸਪਲਿਨ, ਉਹਦੀ ਕੰਸਿਸਟੈਂਸੀ ਉਹਨੂੰ ਬਚਾ ਰਹੀ ਹੈ। ਤੁਸੀਂ ਰੋਜ਼ ਜਿੰਮ ਜਾਂਦੇ ਜੇ, ਕਈ ਵਾਰੀ ਤੁਹਾਡਾ ਮੂਡ ਨਹੀਂ ਕਰਦਾ, ਪਰ ਤੁਸੀਂ ਜਾਂਦੇ ਜੇ। ਤੁਸੀਂ ਡਿਸਪਲਿਨ ਕਰਕੇ ਜਾਂਦੇ ਜੇ, ਕੰਸਿਸਟੈਂਸੀ ਕਰਕੇ ਜਾਂਦੇ ਜੇ, ਆਪਣਾ ਮੋਟੀਵੇਸ਼ਨ ਕਰਕੇ ਨਹੀਂ ਜਾਂਦੇ। ਸਾਰੇ ਬੱਚਿਆਂ ਨੂੰ ਮੈਂ ਕਹਾਂਗਾ, ਮੋਟੀਵੇਸ਼ਨ ਦੀ ਵੇਟ ਨਾ ਕਰਦੇ ਰਿਹਾ ਕਰੋ, ਡਿਸਪਲਿਨ ਰਵੋ ਤੇ ਕੰਸਿਸਟੈਂਸੀ ਨਾਲ ਕੰਮ ਕਰੋ, ਤਾਂ ਕਾਮਯਾਬ ਰਹੋ।
ਬਹੁਤ ਬਹੁਤ ਸਰ ਮਿਹਰਬਾਨੀ, ਤੁਸੀਂ ਇਸ ਇੰਟਰਵਿਊ ਨੂੰ ਬਹੁਤ ਹੀ ਚਾਰ ਚੰਨ ਲਾਏ। ਲੋਕਾਂ ਨੇ ਇਸ ਚੀਜ਼ਾਂ ਨੂੰ ਸੁਣਨਾ ਆ, ਉਹਨਾਂ 'ਤੇ ਅਮਲ ਕਰਨਾ ਆ ਅਤੇ ਅੱਗੇ ਵਧਣਗੇ। ਬਹੁਤ ਬਹੁਤ ਧੰਨਵਾਦ ਜੀ।